ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ kalra mohalla nawanshahr ਵਿਖੇ ਮੌਜੂਦ ਹਾਂ ਔਰ ਤੁਸੀਂ ਬਿਲਕੁਲ ਮੇਰੇ ਖੱਬੇ ਹੱਥ ਦੇਖ ਸਕਦੇ ਹੋ ਕਿ ਪੁਲਿਸ ਹੀ ਪੁਲਿਸ ਇੱਥੇ ਇਕੱਠੀ ਹੋ ਗਈ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਡਿਮੋਲੀਸ਼ਨ ਅੱਜ ਕੀਤਾ ਜਾਣਾ, ਡਿਮੋਲਿਸ਼ ਕੀਤੀ ਜਾਣੀ ਹੈ ਬਿਲਡਿੰਗ ਕਿਸੇ ਨਸ਼ਾ ਤਸਕਰ ਦੀ। ਹਾਲੇ ਤੱਕ ਇਹੀ ਸਾਡੇ ਤੱਕ ਜਿਹੜੀ ਖਬਰ ਅਪੜੀ ਹੈ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਔਰ ਬਿਲਕੁਲ ਤੁਸੀਂ ਦਿਖਾ ਦਿਓ ਵੀਰੇ, ਔਰ ਥੋੜੀ ਦੇਰ 'ਚ ਡੀਐਸਪੀ ਰਾਜਕੁਮਾਰ ਐਡਰੈਸ ਕਰਨਗੇ, ਜਿੰਨੇ ਵੀ ਇੱਥੇ ਮੁਲਾਜ਼ਮ ਪਹੁੰਚੇ ਹੋਏ ਨੇ ਉਹਨਾਂ ਨੂੰ ਐਡਰੈਸ ਕਰਨਗੇ। ਔਰ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ ਹੋ ਸਕਦਾ ਬੁਲਡੋਜ਼ਿੰਗ ਕੀਤੀ ਜਾਵੇ ਔਰ ਹਾਲੇ ਕਿਆਫਰਾਈਆਂ ਨੇ ਔਰ ਉਹ ਸਮਝਾ ਰਹੇ ਨੇ ਮੇਰੇ ਖਿਆਲ ਜਿਹੜੇ ਬਾਹਰਲੇ ਬਾਹਰ ਨੇ। ਪਰ ਇੱਥੇ ਸਵਾਲ ਇਹ ਵੀ ਖੜੇ ਹੁੰਦੇ ਨੇ, ਸਵਾਲ ਨਾਲ ਦੀ ਨਾਲ ਇਹ ਵੀ ਖੜੇ ਹੁੰਦੇ ਨੇ ਕਿ ਕੀ ਜਿਹੜੇ ਇਹ ਨਸ਼ਾ ਤਸਕਰ ਜੋ ਕਹੇ ਜਾ ਰਹੇ ਆ, ਅਸੀਂ ਨਹੀਂ ਕਹਿ ਰਹੇ, ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਨਸ਼ਾ ਤਸਕਰ ਹੈ ਕਿ ਉਹਨਾਂ ਨੇ ਗੈਰ ਕਾਨੂੰਨੀ ਜਿਹੜੀ ਆਮਦਨ ਸੀ ਉਹਨਾਂ ਨਾਲ ਘਰ ਬਣਾਏ ਸੀਗੇ, ਇਸ ਕਰਕੇ ਢਾਏ ਜਾ ਰਹੇ ਆ, ਕਿ ਜਾਂ ਗੈਰ ਕਾਨੂੰਨੀ ਉਸਾਰੀ ਹੈ। ਇਹ ਜਿਹੜੀ ਦੋਨਾਂ ਗੱਲਾਂ 'ਚ ਬੜਾ ਫਰਕ ਹੈ। ਇੱਕ ਤਾਂ ਗੈਰ ਕਾਨੂੰਨੀ ਆਮਦਨ ਨਾਲ ਘਰ ਬਣਾਇਆ ਜਾਣਾ, ਦੂਜਾ ਗੈਰ ਕਾਨੂੰਨੀ ਉਸਾਰੀ ਕੀਤੀ ਜਾਣੀ, ਤਾਂ ਦੋਨਾਂ ਗੱਲਾਂ 'ਚ ਫਰਕ ਹੈ। ਪਰ ਉਸ ਦੇ ਨਾਲ ਦੀ ਨਾਲ ਤੁਸੀਂ ਆਹ ਦੇਖੋ, ਆਹ ਘਰ ਉਸ ਵੇਲੇ ਡਿਸਟਰਕਸ਼ਨ ਕੀਤੀ ਗਈ ਸੀਗੀ, ਉਹ ਹਾਲੇ ਤੱਕ ਵੀ ਟੁੱਟਿਆ। ਆਹ ਘਰ ਵੀ ਤੋੜਿਆ ਗਿਆ ਸੀ, ਇਹਨਾਂ ਨੇ ਬਾਦਰਾ ਬਣਾ ਲਿਆ, ਇਹ ਤੋੜਿਆ ਗਿਆ ਸੀ, ਇਹਨਾਂ ਨੇ ਦੁਬਾਰਾ ਦੀ ਕੰਸਟਰਕਟ ਕਰ ਲਿਆ। ਇਹ ਵੀ ਸਵਾਲ ਲਏ ਜਾਣਗੇ। ਇਹ ਘਰ ਵੀ ਤੋੜਿਆ ਗਿਆ ਸੀ, ਉਹਦੇ ਤੇ ਫਿਰ ਤੁਸੀਂ ਦੇਖੋ ਕਿ ਪਲਸਤਰ ਹੋਇਆ ਹੋਇਆ ਔਰ ਇਧਰਲੇ ਪਾਸੇ ਜਿਹੜਾ ਬੰਨਾ ਤੋੜਿਆ ਗਿਆ ਸੀ ਉਹ ਉਦਾਂ ਹੀ ਆ। ਹਾਂਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਸਾਰਿਆਂ ਨੇ ਥੈਂ ਛੱਡੇ ਹੋ ਇੱਧਰ ਤਾਂ ਆਹ ਤੇ ਉੱਧਰ ਦੇਖੋ ਇਸ ਲਾਈਨ 'ਚ।
ਹੂੰ
ਹਾਂ, ਉੱਧਰ।
ਅੱਛਾ, ਤੁਹਾਡੇ ਮਹੱਲੇ 'ਚ ਨਸ਼ਾ ਵਿਕਦਾ ਜੀ?
ਹਾਂਜੀ, ਸਾਨੂੰ ਨਹੀਂ ਪਤਾ, ਸਾਡਾ ਤਾਂ ਘਰ ਉੱਧਰ ਆ।
ਨਸ਼ਾ ਵਿਕਦਾ ਤੁਹਾਡੇ ਹੈ? ਨਹੀਂ, ਤੁਸੀਂ ਦੱਸੋ ਤੁਹਾਡੇ ਮਹੱਲੇ 'ਚ ਨਸ਼ਾ ਵਿਕਦਾ?
ਨਹੀਂ।
ਫਿਰ ਪਹਿਲਾਂ ਕਿਉਂ ਘਰ ਉਹਨਾਂ ਨੇ ਜਿਹੜੇ ਤੋੜੇ ਸੀ ਉਹਦੇ ਉਹਦੇ ਅਠਾਰਾਂ ਅਠਾਰਾਂ ਪਰਚੇ ਪਹਿਲਾਂ ਦੱਸ ਦੇ ਜੀ।
ਉੱਦਾਂ ਹੀ ਢਾਈ ਜਾਂਦੇ, ਪਤਾ ਨਹੀਂ। ਨਹੀਂ ਨਹੀਂ, ਜਿਹੜਾ ਸਰ ਹੈਗੇ ਹੈਗੇ ਹੀ ਆ, ਇੱਧਰ ਥੋੜੀ ਆ।
ਹੈ ਜੀ, ਅਸੀਂ ਆਪਣੀ ਵੀ ਜ਼ਿੰਮੇਵਾਰੀ ਸਮਝੀਏ।
ਚਲੋ ਪਰਚਿਆਂ ਕਰਕੇ ਢਹਿੰਦੇ ਆ, ਪਰਚਿਆਂ ਕਰਕੇ ਢਾਂਦੇ ਆ।
ਹੈ, ਇਹ ਤੁਸੀਂ ਪ੍ਰਸ਼ਾਸਨ ਤੋਂ ਪੁੱਛੋ ਜੀ। ਦੱਸਿਆ ਇਹ ਜਾ ਰਿਹਾ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਉਸਾਰੀ ਹੁੰਦੀ ਹੈ, ਪਰ ਸਵਾਲ ਅਸੀਂ ਇਹ ਵੀ ਲਵਾਂਗੇ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਆਮਦਨ ਇਕੱਠੀ ਕੀਤੀ ਜਾਂਦੀ ਹੈ ਕਿ ਉਸ ਦੇ ਕਰਕੇ ਘਰ ਢਾਏ ਜਾ ਰਹੇ ਆ।
ਠੀਕ ਹੈ। ਹੂੰ
ਇਹ ਸਵਾਲ ਮੈਂ ਵੀ ਲੈਣਾ ਕਿ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਕੀਤੀ ਗਈ ਹੈ ਉਸ ਕਰਕੇ ਘਰ ਢਾਏ ਜਾ ਰਹੇ, ਤਾਂ ਇਹ ਸਵਾਲ ਹੈ, ਇਹ ਦੋਨਾਂ ਵਿੱਚ ਫਰਕ ਹੈ।
ਹਾਂ, ਮੈਂ ਵੀ ਠੀਕ।
ਨੂਰਪੁਰ ਸਾਹਿਬ, ਇੱਕ ਮਿੰਟ ਆਈਓ। ਦਾ ਸੀਨੀਅਰ ਸੀਨੀਅਰ ਜਰਨਲਿਸਟ ਜਸਵੀਰ ਸਿੰਘ ਨੂਰਪੁਰ ਸਾਡੇ ਨਾਲ ਬਣੇ ਹੋਏ ਨੇ।
ਮੈਂ ਨਹੀਂ ਭਰਾਵਾ ਪੈਸਾ ਨਹੀਂ।
ਸਰ, ਇੱਕ ਨਾ ਜ਼ਿਹਨ 'ਚ ਸਵਾਲ ਆਉਂਦਾ, ਪਹਿਲਾਂ ਤਾਂ ਆਪ ਆਹ ਘਰ ਦੇਖੀਏ, ਇਹਦੀ ਵੀ ਉਦੋਂ ਤੋੜਿਆ ਗਿਆ ਸੀਗਾ, ਡਿਮੋਲੀਸ਼ਨ ਕੀਤੀ ਗਈ ਸੀ ਇਹਦੀ, ਇਹਦੀ ਫਿਰ ਤੋਂ ਉਹਨਾਂ ਨੇ ਉਸਾਰੀ ਕੀਤੀ ਆ, ਉਹ ਸੀਮੈਂਟ ਲਾਇਆ ਹੋਇਆ, ਇਧਰਲੇ ਪਾਸੇ ਨਹੀਂ ਕੀਤਾ। ਪਰ ਇੱਕ ਸਵਾਲ ਹੈ ਜਿਹੜਾ ਹਵਾ 'ਚ ਤੈਰਦਾ, ਅੱਖ 'ਚ ਆ ਕੇ ਚੁੱਭਦਾ ਵੀ ਹੈ। ਸਵਾਲ ਇਹ ਹੈ ਕਿ ਗੈਰ ਕਾਨੂੰਨੀ ਢੰਗ ਨਾਲ ਨਸ਼ਾ ਤਸਕਰਾਂ ਨੇ ਜਿਹੜੀ ਆਮਦਨ ਇਕੱਠੀ ਕੀਤੀ, ਉਹਨਾਂ ਘਰ ਪਾਇਆ ਗਿਆ, ਉਸ ਕਰਕੇ ਡਿਮੋਲੀਸ਼ਨ ਕੀਤਾ ਜਾ ਰਿਹਾ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਉਸਾਰੀ ਕੀਤੀ ਉਸ ਕਰਕੇ ਡਿਸਟਰਕਸ਼ਨ ਕੀਤਾ ਜਾ ਰਿਹਾ?
ਦੇਖੋ, ਇਹਦੇ ਵਿੱਚ ਜਿਹੜੇ ਘਰ ਢਾਏ ਗਏ ਨੇ, ਉਹਦੇ ਵਿੱਚ ਜਿਹੜੀ ਗੈਰ ਕਾਨੂੰਨੀ ਢੰਗ ਦੇ ਨਾਲ ਜੋ ਉਸਾਰੀਆਂ ਕੀਤੀਆਂ ਗਈਆਂ, ਉਹਨਾਂ ਨੂੰ ਵੀ ਢਾਇਆ ਗਿਆ। ਤੇ ਜਿਹੜਾ ਉਹਦੇ ਵਿੱਚ ਭਾਵੇਂ ਉਹਨੂੰ ਆਪਾਂ ਸ਼ਾਮਲ ਕਰ ਦਈਏ ਕਿ ਨਸ਼ਿਆਂ ਦੇ ਦੂਰ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਪਰ ਜ਼ਿਆਦਾਤਰ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ, ਜਿਹੜੇ ਘਰ ਗੈਰ ਕਾਨੂੰਨੀ ਜਿਹੜੇ ਥਾਵਾਂ ਦੇ ਵਿੱਚ ਬਣੇ ਹੋਏ ਆ, ਉਹਨਾਂ ਨੂੰ ਬਣਾਇਆ ਗਿਆ।
ਪਰ ਆਪਾਂ ਇਹ ਗੱਲ ਸਮਝੀਏ, ਗੈਰ ਕਾਨੂੰਨੀ ਢੰਗ ਨਾਲ ਜਿਹੜੀ ਉਸਾਰੀ ਕੀਤੀ ਗਈ ਹੈ, ਉਸ ਕਰਕੇ ਲੀਗਲੀ ਜਿਹੜਾ ਆ ਉਹ ਡਿਸਟਰਕਸ਼ਨ ਕੀਤਾ ਜਾ ਰਿਹਾ, ਤੋੜ ਫੋੜ ਕੀਤੀ ਜਾ ਰਹੀ ਹੈ।
ਹਾਂਜੀ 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 ਕਿਉਂਕਿ ਜਿਹਦੇ ਵਿੱਚ ਇਹਦੇ ਵਿੱਚ ਦੇਖਦੇ ਆ ਨਾ ਕਿ ਆਪਾਂ ਜ਼ਿਆਦਾਤਰ ਪੰਜਾਬ ਦੇ ਵਿੱਚ ਚੱਲ ਰਿਹਾ ਡਰਾਮਾ, ਜਿਹੜਾ ਡਰਾਮਾਬਾਜ਼ੀ
ਹੂੰ ਹੂੰ
ਡਰਾਮਾ ਬਣਾਇਆ ਹੋਇਆ ਜੀ ਉਹਨਾਂ ਨੇ।
ਚੱਲ ਰਹੀ ਆ, ਉਹਦੇ ਨਾਲ ਮੰਨ ਲਓ ਇਸ ਚੀਜ਼ ਨੂੰ ਸੁਧਾਰਨ ਦੀ ਲੋੜ ਆ, ਤਾਂ ਕਿ ਜਿਹੜਾ ਸਹੀ ਮਾਇਨਿਆਂ ਦੇ ਵਿੱਚ ਨਸ਼ਾ ਤਸਕਰਾਂ ਦੇ ਉੱਤੇ ਕਾਰਵਾਈ ਹੋ ਸਕੇ।
ਦੋ ਮਿੰਟ। ਹੂੰ ਗੱਲ ਸਹੀ ਪਹੁੰਚੇ ਪਬਲਿਕ ਤੱਕ।
ਤੇ ਇਹ ਜਿਹੜਾ ਇਹ ਜ਼ਰੂਰੀ ਆ, ਸਭ ਤੋਂ ਵੱਡੀ ਗੱਲ ਇਹ ਆ ਕਿ
ਜਿਹੜਾ ਨਸ਼ਾ ਪਿੱਛੋਂ ਆਉਂਦਾ,
ਇੱਕ ਮਿੰਟ, ਇੱਕ ਮਿੰਟ।
ਜਿਹੜੇ ਮੰਨ ਲਓ ਨਸ਼ਾ ਤਸਕਰ ਆ, ਉਹਨਾਂ ਦੇ ਉੱਤੇ ਸਹੀ ਮਾਇਨਿਆਂ 'ਚ ਕਾਰਵਾਈ ਹੋਵੇ।
ਸਾਰਿਆਂ ਦੇ ਬਾਹਰ ਗਏ।
ਜਦੋਂ ਇੱਕ ਪਾਸੇ ਕਹਿੰਦੇ ਆ ਕਿ ਅਸੀਂ ਨਸ਼ਾ ਤਸਕਰ ਮੰਨ ਲਓ ਅਸੀਂ ਫੜ ਲਿਆ ਜਾਂ ਅਸੀਂ ਬੰਦ ਕਰਤਾ, ਫਲਾਨਾ ਪਿੰਡ ਮੁਕਤ ਹੋ ਗਿਆ, ਪਰੰਤੂ ਪਿੰਡਾਂ ਦੇ ਵਿੱਚੋਂ ਫਿਰ ਪੰਜ ਗ੍ਰਾਮ, ਸੱਤ ਗ੍ਰਾਮ, ਅੱਠ ਗ੍ਰਾਮ ਤੇ ਉਹ ਕਿੱਥੋਂ ਆ ਰਹੀਆਂ?
ਡੇਲੀ ਅੱਠ ਅੱਠ ਦਸ ਦਸ ਪਰਚੇ ਹੋ ਰਹੇ ਆ ਜ਼ਿਲ੍ਹੇ 'ਚ।
ਹਾਂ ਭਾਜੀ, ਕਿੱਦਾਂ ਪੁੱਛ ਇਹਨਾਂ ਨੂੰ
ਹੂੰ ਮਾਤਾ ਜੀ, ਤੁਸੀਂ ਇੱਕ ਆਓ ਕਿ ਤੁਹਾਡਾ ਹੁਣ ਗੱਲ ਕਰਕੇ ਜਾ ਮਾਤਾ ਜੀ, ਵਿੱਚ ਵਿੱਚ ਨਾ ਭੱਜ।
ਦੱਸ। ਮੈਂ ਕਿਹਾ ਵੀ ਨਸ਼ਾ ਪਿੱਛੋਂ ਆਉਂਦਾ ਨਾ, ਉਹ ਬੰਦ ਕਰਨ, ਫੇਰ ਇਹ ਲੋਕੀ ਹਟੂਗੇ।
ਪਿੱਛੋਂ ਆਉਂਦਾ। ਹੂੰ ਪਿੱਛੋਂ ਕਿੱਥੋਂ ਆਉਂਦਾ ਕੁਛ ਪਤਾ?
ਕੀ ਪਤਾ ਸਾਨੂੰ ਕਿੱਧਰੋਂ ਪਾਕਿਸਤਾਨ।
ਹੁਣ ਮਹੱਲੇ 'ਚ ਵਿਕਦਾ ਕਿ ਨਹੀਂ ਵਿਕਦਾ?
ਅੱਛਾ ਅੱਛਾ,
ਮਹੱਲੇ 'ਚ ਵਿਕਦਾ ਕਿ ਨਹੀਂ ਵਿਕਦਾ?
ਇੱਥੇ ਤਾਂ ਨਹੀਂ ਵਿਕਦਾ, ਸਾਨੂੰ ਪਤਾ ਨਹੀਂ।
ਹੂੰ ਉਹਦਾ ਪਿੱਛੋਂ ਆਉਂਦਾ।
ਪਿੱਛੋਂ ਆਂਦਾ ਤਾਂ ਲੋਕੀ ਵੇਚਦੇ ਆ ਇਦਾਂ, ਅਸੀਂ ਤਾਂ ਕਹਿੰਦੇ ਆ। ਸਾਡੀ ਕੁੜੀ ਨੇ ਇੱਕ ਪੰਜ ਕੁਛ ਵੇਚ ਕੇ ਵੀ ਨਹੀਂ ਦੇਖਿਆ ਮੋਰੋਂ ਮੰਡੀ, ਉਹਦਾ ਘਰ ਢਾਹ ਕੇ ਰੱਖਿਆ ਹਫ਼ਤਾ ਚਾਰ ਮਹੀਨੇ ਹੋ ਗਏ। ਉਹ ਵਿਚਾਰੀ ਨਾ ਕੁਛ ਨਹੀਂ ਨਾ ਇਦਾਂ ਦਾ ਸੀ ਟੁੱਟਿਆ ਜਿਹਾ ਘਰ ਭਰਾਵਾ, ਵਧੀਆ ਬਣੀ ਸੀ।
ਪਰਚਾ ਹੋਣਾ ਪਹਿਲਾਂ ਉੱਤੇ ਕੋਈ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਕੀਤੀ ਹੋਣੀ ਹੈ।
ਉਹ ਤਾਂ ਪੁਰਾਣਾ ਵਿਚਾਰਾ ਡਰਾਈਵਰ ਸੀ, ਗੱਡੀ ਚਲਾਉਂਦਾ ਸੀ, ਟੈਂਪੂ ਡਰਾਈਵਰ ਹੈਂ।
ਘਰ ਟੁੱਟੇ ਜਾਂ ਚੰਗੇ ਦੀ ਗੱਲ ਨਹੀਂ ਨਾ, ਗੱਲ ਤਾਂ ਗੈਰ ਕਾਨੂੰਨੀ ਢੰਗ ਨਾਲ ਪੈਸੇ ਕਮਾਉਣ ਦੀ ਹੈ।
ਉਹ ਗੈਰ ਕਾਨੂੰਨੀ ਨਾਲ ਤਾਂ ਨਹੀਂ ਸੀ, ਡਰਾਈਵਰ ਸੀਗਾ ਉਹ ਤਾਂ ਵਿਚਾਰਾ, ਹੁਣ ਤਾਂ ਬਾਹਰ ਗਿਆ ਹੈ।
ਤੇ
ਘਰ ਢਾਇਆ ਚਾਰ ਮਹੀਨੇ ਹੋ ਗਏ, ਕੁੜੀ ਰੋਲਦੀ ਫਿਰ।
ਅੱਛਾ, ਆਹ ਘਰ ਢਾਹ ਕੇ ਗਏ ਸੀ, ਇਹਨਾਂ ਨੇ ਉਸਾਰੀ ਕਰ ਲਈ ਫਿਰ
ਉਹ ਨਹੀਂ ਵੀ ਏਦਾਂ ਹੁਣ ਉਹ ਕਹਿੰਦੇ ਬਣਾ ਲਓ, ਆਂਦੇ ਰਹੇ ਮੁਲਾਜ਼ਮ ਵੀ।
ਮੁਲਾਜ਼ਮ ਆਉਂਦੇ ਰਹੇ, ਗੇੜਾ ਰਿਹਾ ਮੁਲਾਜ਼ਮਾਂ ਦਾ।
ਹਾਂਜੀ ਬਹੁਤ। ਚਲ ਮੈਂ ਚੱਲਿਆ, ਉਹਨਾਂ ਨੂੰ ਪੁੱਛੋ, ਮੈਂ ਚਾਹ ਬਣਾ ਲਈ।
ਹੁਣ ਸਖਤੀ ਕਿੰਨੀ ਹੈ ਤੁਹਾਡੇ ਮਹੱਲੇ 'ਚ? ਸਖਤੀ ਕਿੰਨੀ ਹੈ? ਤੁਹਾਡੇ ਹਸਬੈਂਡ ਆ, ਦਬਕਾ ਵੱਜ ਗਿਆ।
ਹਾਂਜੀ ਹਾਂਜੀ।
ਸਖਤੀ ਜਿਹੜੀ ਕਹਿੰਦੇ ਕਿ ਮਹੱਲੇ 'ਚ ਰਹੀ ਆ, ਮੁਲਾਜ਼ਮ ਆਉਂਦੇ ਜਾਂਦੇ ਰਹੇ ਆ। ਮੈਂ ਜਿਵੇਂ ਕਿਹਾ ਸੀ ਬੁਲਡੋਜ਼ਿੰਗ ਹੋਣ ਵਾਲੀ ਹੈ ਔਰ you can see ਕਿ ਇਸ ਸਮੇਂ ਬੁਲਡੋਜ਼ਰ ਜਿਹੜਾ ਆ ਉਹ ਕੰਮ ਸ਼ੁਰੂ ਹੋ ਜਾਣਾ, peelA panja ਪਹੁੰਚ ਗਿਆ। ਪਰ ਸਵਾਲ ਫਿਰ ਤੋਂ ਅਸੀਂ ਲਵਾਂਗੇ ਜ਼ਰੂਰ, definitely we will ask the question. ਉਧਰ ਦੇਖੋ, ਉਹ ਉਸਾਰੀ ਕੀਤੀ ਗਈ ਹੈ ਦੁਆਰਤੀ, ਇਧਰਲੇ ਪਾਸੇ ਨਹੀਂ ਕੀਤੀ ਗਈ। ਸਵਾਲ ਫਿਰ ਤੋਂ ਇਹੀ ਹੈ ਕਿ ਕੀ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਕਮਾਈ ਕੀਤੀ ਜਾਂਦੀ ਹੈ, ਆਮਦਨ ਇਕੱਠੀ ਕੀਤੀ ਜਾਂਦੀ ਹੈ, ਉਹ ਕਾਰਨ ਹੈ ਬੁਲਡੋਜ਼ਿੰਗ ਦਾ, ਜਾਂ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਉਸਾਰੀ ਕੀਤੀ ਗਈ ਹੈ ਉਹ ਕਾਰਨ ਹੈ? ਕਿਉਂਕਿ ਇੱਥੇ ਨਗਰ ਕੌਂਸਲ ਦੇ ਮੁਲਾਜ਼ਮ ਵੀ ਪਹੁੰਚੇ ਔਰ ਜੁਆਇੰਟ ਜਿਹੜਾ ਆਪਰੇਸ਼ਨ ਹੈ, ਨਗਰ ਕੌਂਸਲ ਦੇ ਮੁਲਾਜ਼ਮ ਪਹੁੰਚ ਚੁੱਕੇ ਨੇ, ਪੁਲਿਸ ਪ੍ਰਸ਼ਾਸਨ ਮੌਜੂਦ ਹੈ। ਤਾਂ ਇਹ ਜੁਆਇੰਟ ਜਿਹੜੇ ਐਫਰਟਸ ਨੇ, ਜੁਆਇੰਟਲੀ ਉਹਨਾਂ ਵੱਲੋਂ ਜਿਹੜਾ ਇਹ ਆਪਰੇਸ਼ਨ ਕੀਤਾ ਜਾਣਾ। ਔਰ ਇਹ ਅਜਿਹਾ ਆਪਰੇਸ਼ਨ ਜਿਹ 'ਚ ਤੋੜ ਫੋੜ ਹੁੰਦੀ ਹੈ, ਇਹ 'ਚ ਟਾਂਕੇ ਨਹੀਂ ਲੱਗਦੇ, ਤੋੜ ਫੋੜ ਕੀਤੀ ਜਾਂਦੀ ਆ। ਤਾਂ ਡਿਮੋਲੀਸ਼ਨ ਕੀਤਾ ਜਾਣਾ ਥੋੜੀ ਦੇਰ 'ਚ।
ਔਰ ਤੁਸੀਂ ਦੇਖੋ ਕਿ ਪੁਲਿਸ ਹੀ ਪੁਲਿਸ ਹੈ, ਪੁਲਿਸ ਦੇ ਜਵਾਨ ਜਿਹੜੇ ਉਹ ਮੌਜੂਦ ਨੇ। ਔਰ ਆਹ ਘਰ ਵਿੱਚ ਹੁਣ ਹਦਾਇਤ ਦੇਣ ਲਈ ਐਸਐਚਓ ਅਵਤਾਰ ਸਿੰਘ ਗਏ ਨੇ। ਆ ਜਾ ਵਿਜੇ, ਇਸ ਘਰ ਵਿੱਚ ਹਦਾਇਤ ਦੇਣ ਗਏ ਨੇ।
ਉਹ ਐ ਤੇਰੇ ਕੋਲ ਬਾਥਰੂਮ ਜੋ ਹੈਗਾ ਸਮਾਨ ਕੱਢ। ਗੀਜ਼ਰ ਹੁਣ ਲਾਉਣ ਦਾ ਟਾਈਮ ਥੋੜਾ, ਹੁਣ ਤਾਂ ਗੀਜ਼ਰ ਆਪੇ ਲਾ ਲੈਣਾ ਸੀ।
ਡੀਐਸਪੀ ਰਾਜਕੁਮਾਰ ਵੀ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ। ਔਰ ਇਸ ਘਰ ਦੀ ਪਹਿਲਾਂ ਡਿਮੋਲੀਸ਼ਨ ਕੀਤੀ ਜਾਵੇਗੀ। ਪਰਿਵਾਰ ਨੂੰ ਕਿਹਾ ਜਾ ਰਿਹਾ ਕਿ ਘਰ ਖਾਲੀ ਕਰ ਦਿਓ। ਔਰ ਪਹਿਲਾਂ ਵੀ ਇੱਥੇ ਜਿਹੜੀ ਤੋੜ-ਫੋੜ ਹੋਈ ਸੀਗੀ, ਉਸ ਤੋਂ ਬਾਅਦ ਆਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਉਸਾਰੀ ਕੀਤੀ ਗਈ ਹੈ। ਔਰ ਇੱਕ ਵਾਰ ਫਿਰ ਤੋਂ ਆ ਜਿਹੜੀ ਉਸਾਰੀ ਕਰ ਲਈ ਗਈ ਸੀ, ਪੁਲਿਸ ਪੁਲਿਸ ਮੌਕੇ ਤੇ ਮੌਜੂਦ ਹੈ। ਇੱਕ ਵਾਰ ਫਿਰ ਤੋਂ ਜਿੰਨਾ ਕਿ ਇਹਨਾਂ ਨੇ ਜਗ੍ਹਾ ਤੇ ਪਲਸਤਰ ਕਰਾਇਆ, ਉਹਨੂੰ ਫਿਰ ਤੋਂ ਤੋੜਿਆ ਜਾ ਰਿਹਾ। ਤਾਰਾਂ ਤੋਂ ਬਚਾ ਰੱਖਣਾ, ਉਹ ਗੱਲ ਵੀ ਆਖੀ ਜਾ ਰਹੀ ਹੈ। ਔਰ ਇੱਕ ਵਾਰ ਫਿਰ ਤੋਂ ਤੁਸੀਂ ਕਿਲਰਾ ਮੱਲੇ ਨਵਾਂਸ਼ਹਿਰ ਤੋਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਡਿਮੋਲੀਸ਼ਨ ਕੀਤੀ ਜਾ ਰਹੀ ਹੈ, ਡਿਸਟਰਕਸ਼ਨ ਕੀਤਾ ਜਾ ਰਿਹਾ ਹੈ। ਨਗਰ ਕੌਂਸਲ ਦੇ ਮੁਲਾਜ਼ਮ ਮੌਕੇ ਤੇ ਮੌਜੂਦ ਨੇ। ਔਰ ਪਿਛਲੇ ਮਹੀਨੇ ਥੋੜੇ ਦੇਰ 'ਚ ਹੀ ਕਾਰਵਾਈ ਫਿਰ ਤੋਂ ਹੋਈ ਹੈ। ਔਰ ਇੱਕ ਬਜ਼ੁਰਗ ਔਰਤ ਨਾਲ ਗੱਲਬਾਤ ਥੋੜੀ ਦੇਰ ਪਹਿਲਾਂ ਕੀਤੀ, ਉਹ ਕਹਿੰਦੀ ਕਿ ਸਖਤੀ ਜ਼ਰੂਰ ਕੀਤੀ ਗਈ ਹੈ, ਕਹਿੰਦੀ ਕਿ ਪਿੱਛੋਂ ਚਿੱਟਾ ਆਉਂਦਾ ਉਸ ਨੂੰ ਰੋਕਿਆ ਜਾਵੇ। ਜਿਵੇਂ ਕਿ ਉਹ ਇਹ ਕਹਿ ਰਹੇ ਹੋਣ ਕਿ ਜੇ ਪਿੱਛੋਂ ਆ ਰਿਹਾ ਤਾਂ ਅਸੀਂ ਵੇਚਣਾ ਹੀ ਹੈ। ਉਹਨਾਂ ਦੀ ਕਾਉਂਸਲਿੰਗ ਹੋਣੀ ਬਹੁਤ ਜ਼ਰੂਰੀ ਹੈ। ਜਿੰਨੀ ਕੁ ਗੱਲ ਮੈਂ ਸਮਝ ਸਕਿਆ ਕਿ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਦੀ ਕਾਉਂਸਲਿੰਗ ਹੋਣੀ ਬਹੁਤ ਜ਼ਰੂਰੀ ਹੈ। ਬੀਬੀ ਦਾ ਤਰਕ ਦੇਖੋ, ਉਹ ਕਹਿੰਦੀ ਜੇ ਪਿੱਛੋਂ ਹੀ ਨਸ਼ਾ ਆ ਰਿਹਾ ਅਸੀਂ ਤਾਂ ਵੇਚਦੇ ਆ। ਇਹ ਕੋਈ ਜਵਾਬ ਨਹੀਂ ਹੋਇਆ, ਪਰ ਇਹੋ ਜਿਹੇ ਲੋਕਾਂ ਨੂੰ ਕਿੱਦਾਂ ਸਮਝਾਇਆ ਜਾ ਸਕਦਾ, ਇਹ ਵੱਡੇ ਸਵਾਲ ਨੇ। ਔਰ ਇਧਰਲੇ ਪਾਸੇ ਤੁਸੀਂ ਦੇਖੋ ਕਿ ਜਿਹੜਾ ਇਹ ਪਲਾਟ ਆ, ਪਲਾਟ ਹੈ ਭਰਿਆ ਪਿਆ ਪੁਲਿਸ ਮੁਲਾਜ਼ਮਾਂ ਦੇ ਨਾਲ। ਨਗਰ ਕੌਂਸਲ ਦੇ ਮੁਲਾਜ਼ਮ ਜਿਹੜੇ ਇੰਸਟਰਕਸ਼ਨ ਦਿੰਦੇ ਹੋਏ ਨੇ, ਨਗਰ ਕੌਂਸਲ ਦੇ ਮੁਲਾਜ਼ਮ ਉਹਨਾਂ ਵੱਲੋਂ ਇੰਸਟਰਕਸ਼ਨ ਦਿੱਤੀ ਜਾ ਰਹੀ ਹੈ। ਔਰ ਤਾੜ ਤਾੜ ਦੀ ਜਿਹੜੀ ਆਵਾਜ਼ ਆ ਰਹੀ ਹੈ, ਡੀਐਸ ਡੀਐਸਪੀ ਰਾਜਕੁਮਾਰ ਮੌਕੇ ਤੇ ਨੇ ਔਰ ਐਸਪੀ ਸਰਬਜੀਤ ਸਿੰਘ ਬਾਈਆ ਮੌਕੇ ਤੇ ਪਹੁੰਚੇ ਨੇ। ਇਹ ਤਸਵੀਰਾਂ ਤੁਹਾਨੂੰ ਨਵਾਂਸ਼ਹਿਰ ਕਿਲਰਾ ਮਹੱਲੇ ਤੋਂ ਦਿਖਾਈਆਂ ਜਾ ਰਹੀਆਂ। ਇੱਕ ਮਿੰਟ, ਮੈਂ ਇਹਨਾਂ ਤੋਂ ਇਨਫੋਰਮੇਸ਼ਨ ਲੈ ਲਵਾਂ।
ਸਾਡੇ ਪ੍ਰਧਾਨ ਨੂੰ ਜਿਹੜਾ ਕਵਰ ਕਰਦੀ।
ਤਾਂ ਇਨਫੋਰਮੇਸ਼ਨ ਜਿੰਨੀ ਕੁ ਮੈਂ ਇੱਥੇ ਆ ਕੇ ਵੀ ਇਕੱਠੀ ਕਰ ਪਾਇਆ, ਉਹ ਤੋਂ ਇਹੀ ਪਤਾ ਲੱਗਿਆ ਕਿ ਜਿਹੜੀ ਦੀਵਾਰ ਦੀ ਉਸਾਰੀ ਕਰ ਲਈ ਗਈ ਸੀ ਇਸ ਪਰਿਵਾਰ ਵੱਲੋਂ, ਉਸ ਦੇ ਚੱਲਦਿਆਂ ਜਿਹੜੀ ਇਹ ਦੀਵਾਰ ਦੀ ਡਿਮੋਲੇਸ਼ਨ ਕੀਤੀ ਜਾ ਰਹੀ ਹੈ, ਡਿਸਟਰਕਸ਼ਨ ਕੀਤੀ ਜਾ ਰਹੀ ਹੈ, ਦੀਵਾਰ ਦੀ ਤੋੜ ਫੋੜ ਕੀਤੀ ਜਾ ਰਹੀ ਹੈ, ਟੀਅਰ ਕੀਤਾ ਜਾ ਰਿਹਾ ਦੀਵਾਰ ਦੀ, ਕਿਉਂਕਿ ਪਹਿਲਾਂ ਪੁਲਿਸ ਵੱਲੋਂ ਔਰ ਨਗਰ ਕੌਂਸਲ ਵੱਲੋਂ ਜੁਆਇੰਟਲੀ ਆਪਰੇਸ਼ਨ ਕੀਤਾ ਗਿਆ ਸੀ। ਉਸ ਤੋਂ ਬਾਅਦ ਜਿਹੜਾ ਇਸ ਪਰਿਵਾਰ ਨੇ ਇੱਕ ਵਾਰ ਫਿਰ ਤੋਂ ਕੰਸਟਰਕਸ਼ਨ ਕਰ ਲਈ ਸੀ, ਉਸ ਨੂੰ ਫਿਰ ਤੋਂ ਤੋੜਿਆ ਜਾ ਰਿਹਾ। ਪਰ ਤੁਸੀਂ ਹਯਾ ਦੇਖ ਸਕਦੇ ਹੋ, ਹਯਾ ਕਿੱਡੇ ਖੁੱਲੇ ਹੋਏ ਨੇ। ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਤੋਂ ਦੁਬਾਰਾ ਤੇ ਇਹਨਾਂ ਵੱਲੋਂ ਕੰਸਟਰਕਟ ਕੀਤਾ ਜਾਂਦਾ ਹੈ। ਔਰ ਪਿਛਲੇ ਪਾਸੇ ਦਿਖਾ ਦਿਓ, ਉਹ ਉਸੇ ਦਾ ਉਸੇ ਤਰੀਕੇ ਹੈ। ਹਾਲਾਂਕਿ ਲੋਕਾਂ ਦੇ ਮਨਾਂ 'ਚ ਵੀ ਇਹ ਸਵਾਲ ਤੈਰਦਾ ਸੀ, ਹਵਾਵਾਂ 'ਚ ਸਵਾਲ ਇਹ ਤੈਰਦੇ ਸਨ ਕਿ ਕਿਲਰਾ ਮਹੱਲੇ ਵਿਖੇ ਜਿਹੜੀ ਕਾਰਵਾਈ ਹੋਈ ਸੀ ਕਿ ਉਸ ਤੋਂ ਬਾਅਦ ਦੁਬਾਰਾ ਦੀ ਕੰਸਟਰਕਸ਼ਨ ਤਾਂ ਨਹੀਂ ਹੋ ਗਈ। ਆਹ ਕੰਸਟਰਕਸ਼ਨ ਨਜ਼ਰ ਆ ਰਹੀ ਹੈ, ਦੁਬਾਰਾ ਦੀ ਹੋਈ ਹੋਈ ਕੰਸਟਰਕਸ਼ਨ। ਔਰ ਜੇ ਪਹਿਲਾਂ ਕਾਰਵਾਈ ਹੋਈ ਸੀ ਤਾਂ ਉਹਦੇ ਉੱਤੇ ਇਹਨਾਂ ਨੇ ਦੁਬਾਰਾ ਦੀ ਉਸਾਰੀ ਕਰ ਲਈ ਔਰ ਹੁਣ ਉਸ ਉਸਾਰੀ ਨੂੰ ਤੋੜਿਆ ਜਾ ਰਿਹਾ। ਡਿਸਕਸ਼ਨਸ ਚੱਲ ਰਹੇ ਨੇ ਮਹੱਲਾ ਨਿਵਾਸੀਆਂ ਨਾਲ ਵੀ, ਨਗਰ ਕੌਂਸਲ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਨਾਲ ਵੀ ਸਲਾਹ ਮਸ਼ਵਰੇ ਹੋ ਰਹੇ ਨੇ। ਬਕਾਇਦਾ ਜਗ੍ਹਾ ਦੱਸੀ ਜਾ ਰਹੀ ਹੈ। ਤਾਂ ਇੱਥੋਂ ਤਾਂ ਟੈਕਨੀਕਲੀ ਇਹੀ ਸਮਝ ਲੱਗ ਰਹੀ ਹੈ ਕਿ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਕੀਤੀ ਗਈ ਹੈ, ਉਹੀ ਤੋੜਿਆ ਜਾ ਰਿਹਾ। ਪਰ ਸਵਾਲ ਇਹ ਵੀ ਨੇ ਕਿ ਗੈਰ ਕਾਨੂੰਨੀ ਜਿਹੜੀ ਆਮਦਨ ਆ, ਜਿਹਦੇ ਨਾਲ ਘਰ ਬਣਾਏ ਗਏ ਨੇ, ਉਸ ਤੇ ਵੀ ਕਾਰਵਾਈ ਚਾਹੀਦੀ ਹੈ, ਕਿਉਂਕਿ ਵੱਡੇ ਸਵਾਲ ਤਾਂ ਇਹ ਨੇ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਆਮਦਨ ਇਕੱਠੀ ਕੀਤੀ ਜਾਂਦੀ ਹੈ, ਜਿਸ ਲਾਲਚ ਕਰਕੇ ਲੋਕਾਂ ਦੇ ਬੱਚਿਆਂ ਨੂੰ ਗੁਲਤਾਨ 'ਚ ਸਿੱਟਿਆ ਜਾਂਦਾ ਹੈ, ਜਿਸ ਲਾਲਚ ਕਰਕੇ ਲੋਕਾਂ ਦੇ ਨਿਆਣਿਆਂ ਨੂੰ ਵਿਗਾੜਿਆ ਜਾਂਦਾ ਹੈ, ਪਿੱਛੇ ਮਨਸ਼ਾ ਕੀ ਹੁੰਦੀ? ਮਨਸ਼ਾ ਹੀ ਹੁੰਦੀ ਹੈ ਕਿ ਪੈਸਾ ਇਕੱਠਾ ਕਰਨਾ। ਤਾਂ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਆਮਦਨ ਕੀਤੀ ਹੁੰਦੀ ਹੈ, ਗੈਰ ਕਾਨੂੰਨੀ ਢੰਗ ਨਾਲ ਜਿਹੜੇ ਪੈਸੇ ਇਕੱਠੇ ਕੀਤੇ ਹੁੰਦੇ ਨੇ, ਉਹਨਾਂ ਤੇ ਵੀ ਇਨਸਾਫ ਹੋਣਾ ਚਾਹੀਦਾ। ਇਹ ਕੰਸਟਰਕਸ਼ਨ ਦਾ ਜੋ ਮੌਕੇ ਤੋਂ ਲੱਗ ਰਿਹਾ ਕਿ ਨਗਰ ਕੌਂਸਲ ਅਤੇ ਪੁਲਿਸ ਪ੍ਰਸ਼ਾਸਨ ਦਾ ਜੁਆਇੰਟ ਆਪਰੇਸ਼ਨ ਹੈ, ਇਹ ਮੌਕੇ ਦੇ ਕੰਸਟਰਕਸ਼ਨ ਦਾ ਜਿਹੜੀ ਉਹਦੇ ਉੱਤੇ ਕਾਰਵਾਈ ਹੋ ਰਹੀ ਹੈ। ਦਿਖਾ ਦਿਓ ਵੀ ਜੇ ਥੋੜਾ ਜ਼ੂਮ ਇਨ ਕਰਕੇ ਅੰਦਰੋਂ ਜਿਹੜਾ ਪਰਿਵਾਰ ਹੈ ਉਹਨਾਂ ਦੀਆਂ ਤਸਵੀਰਾਂ ਵੀ ਨਜ਼ਰ ਆ ਰਹੀਆਂ, ਅੰਦਰੋਂ ਦਿਖਾ ਦਿਓ। ਹਾਲਾਂਕਿ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਸੀ ਕਿ ਜਿੰਨੇ ਵੀ ਮੈਂਬਰ ਨੇ ਘਰ ਦੇ ਉਹ ਬਾਹਰ ਆ ਜਾਣ, ਪਰ ਉਹਨਾਂ ਨੇ ਉਹ ਪਿੱਛੇ ਖੜੇ ਨੇ, ਬਾਹਰ ਨਹੀਂ ਪਹੁੰਚੇ। ਔਰ ਇਹ ਤਸਵੀਰਾਂ ਕਿਲਰਾ ਮਹੱਲੇ ਤੋਂ, ਪਰਿਵਾਰ ਨੂੰ ਕਿਹਾ ਗਿਆ ਕਿ ਤੁਸੀਂ ਬਾਹਰ ਆ ਜਾਓ, ਲੇਕਿਨ ਉਹ ਅੰਦਰ ਹੀ ਮੌਜੂਦ ਨੇ। ਪਰਿਵਾਰ ਅੰਦਰ ਮੌਜੂਦ ਹੈ ਔਰ ਅੰਦਰ ਪੁਲਿਸ ਮੁਲਾਜ਼ਮ, ਮਹਿਲਾ ਪੁਲਿਸ ਮੁਲਾਜ਼ਮ ਵੀ ਅੰਦਰ ਹੀ ਖੜੇ ਨੇ।
ਪਿਛਲੇ ਪਾਸੇ ਵੀ ਲੋਕਾਂ ਦਾ ਤਾਂਤਾ ਲੱਗਿਆ ਹੋਇਆ, ਪਿਛਲੇ ਪਾਸੇ ਵੀ ਲੋਕਾਂ ਵੱਲੋਂ ਸਨੈਪਚੈਟਾਂ ਬਣਾਈਆਂ ਜਾ ਰਹੀਆਂ ਔਰ ਉਹ ਘਰ ਉਸੇ ਤਰੀਕੇ ਹੈ ਜਿਸ ਤਰੀਕੇ ਪੁਲਿਸ ਨੇ ਪਿਛਲੀ ਕਾਰਵਾਈ ਵੇਲੇ ਜੋ ਕਾਰਵਾਈ ਪਾਈ ਸੀ, ਉਹ ਉਸੇ ਹੀ ਤਰੀਕੇ ਹੈ, ਲੇਕਿਨ ਇਸ ਘਰ ਵਾਲਿਆਂ ਨੇ ਉਸਾਰੀ ਕਰ ਲਈ ਸੀ ਔਰ ਨਗਰ ਕੌਂਸਲ ਦੀ ਟੀਮ ਬਿਲਕੁਲ ਨਾਲ ਨਾਲ ਦੀ ਨਾਲ ਹੈ, ਦੱਸੀ ਜਾਂਦੇ ਆ ਕਿ ਕਿਹਨੂੰ ਛੇੜਨਾ ਹੈ, ਕਿਹਨੂੰ ਤੋੜਨਾ ਹੈ, ਕਿਹਨੂੰ ਨਹੀਂ ਤੋੜਨਾ। ਔਰ ਇਹ ਨਗਰ ਕੌਂਸਲ ਦੀ ਟੀਮ ਤੁਸੀਂ ਦੇਖੋ ਕਿ ਨਾਲ ਦੀ ਨਾਲ ਇੰਸਟਰਕਸ਼ਨ ਦੇ ਰਹੀ ਹੈ, ਦੱਸਦੇ ਆ ਕਿ ਕਿਹੜੀ ਚੀਜ਼ ਤੋੜਨੀ ਆ, ਕਿਹੜੀ ਚੀਜ਼ ਨਹੀਂ ਤੋੜਨੀ। ਤਾਂ ਇਹਦਾ ਮਤਲਬ ਅਸੀਂ ਸਮਝੀਏ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਉਸਾਰੀ ਕੀਤੀ ਗਈ ਹੈ ਉਸ ਦੇ ਉੱਤੇ ਕਾਰਵਾਈ ਹੈ। ਔਰ ਇੱਕ ਵਾਰੀ ਫਿਰ ਤੋਂ ਦਿਖਾਈ ਵੀ ਜੇ ਜਿਹੜਾ ਪਰਿਵਾਰ ਹੈ ਉਹ ਦਿਖਾ ਦਿਓ, ਪਰਿਵਾਰ ਜਿਹੜਾ ਖੜਾ ਹੈ ਉਹਨਾਂ ਨੂੰ ਹਦਾਇਤ ਦਿੱਤੀ ਗਈ। ਜਦੋਂ ਅਸੀਂ ਮੌਕੇ ਤੇ ਪਹੁੰਚੇ ਉਹਨਾਂ ਨੂੰ ਕਿਹਾ ਗਿਆ ਕਿ ਘਰ ਖਾਲੀ ਕਰ ਦਿਓ, ਲੇਕਿਨ ਉਹ ਘਰ ਤੋਂ ਬਾਹਰ ਨਹੀਂ ਆਏ। ਇਹ ਬੰਦੇ ਨੂੰ ਤੋੜਿਆ ਜਾ ਰਿਹਾ, ਪਹਿਲਾਂ ਵੀ ਤੋੜਿਆ ਗਿਆ ਸੀ। ਹਾਲਾਂਕਿ ਅੰਦਰਲੀਆਂ ਤਸਵੀਰਾਂ ਵਿੱਚ ਦਿਖਾਈ ਇੱਕ ਵਾਰੀ। ਹਾਲਾਂਕਿ ਇਸ ਗੱਲ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਅੱਜ ਦੀ ਜਿਹੜੀ ਕਾਰਵਾਈ ਹੈ ਇਸ ਤੋਂ ਪਹਿਲਾਂ ਕਦੋਂ ਇਹਨਾਂ ਨੂੰ ਜਿਹੜਾ ਹਦਾਇਤ ਦਿੱਤੀ ਗਈ ਹੈ, ਇਹ ਗੱਲ ਦਾ ਪਤਾ ਨਹੀਂ ਲੱਗਿਆ, ਲੇਕਿਨ ਜਿੱਦੇ ਮੌਕੇ ਤੇ ਪਹੁੰਚਦੇ ਪੁਲਿਸ ਵੱਲੋਂ ਜ਼ਰੂਰ ਹਦਾਇਤ ਦਿੱਤੀ ਗਈ ਹੈ ਕਿ ਘਰ ਖਾਲੀ ਕਰ ਦਿਓ, ਲੇਕਿਨ ਜਿਹੜੇ ਘਰ ਦੇ ਮੈਂਬਰ ਨੇ ਉਹ ਘਰ ਤੋਂ ਬਾਹਰ ਨਹੀਂ ਆਏ। ਔਰ ਨਗਰ ਕੌਂਸਲ ਤੇ ਪੁਲਿਸ ਪ੍ਰਸ਼ਾਸਨ ਦੀ ਟੀਮ ਜੁਆਇੰਟਲੀ ਜਿਹੜਾ ਇਹ ਕਾਰਵਾਈ ਕੀਤੀ ਜਾ ਰਹੀ ਹੈ ਔਰ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਉਸਾਰੀ ਆ, ਇਸ ਕਾਰਵਾਈ ਤੋਂ ਇਹ ਗੱਲ ਸਮਝ ਆ ਰਹੀ ਹੈ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਉਸਾਰੀ ਹੈ ਉਸ ਨੂੰ ਤੋੜਿਆ ਜਾ ਰਿਹਾ, ਉਸ ਨੂੰ ਬੁਲਡੋਜ਼ਿੰਗ ਕੀਤਾ ਜਾ ਰਿਹਾ। ਐਂਡ ਆਓ ਜਿਹੜੀ ਤੁਸੀਂ ਦਿਖਾਓ, ਗੱਲਬਾਤ ਕੀਤੀ ਜਾ ਰਹੀ ਹੈ। ਚਲੋ ਆ ਜਾਓ।
ਅਸੀਂ ਜੀ ਦੋ ਵਜੇ ਦੋ ਨੰਬਰ ਦਾ ਨਹੀਂ ਪਾਇਆ, ਸਾਡੇ ਬੱਚੇ ਬਾਹਰ ਗਏ, ਅੱਠ ਨੌ ਸਾਲ ਹੋ ਗਏ ਮੇਰੇ ਮੁੰਡੇ ਨੂੰ ਬਾਹਰ ਗਏ ਨੂੰ। ਅਸੀਂ ਦੋ ਨੰਬਰ ਦਾ ਕੰਮ ਹੀ ਨਹੀਂ ਕਰਦੇ ਹੈਗੇ ਆ।
ਕਿਹੜੇ ਦੇਸ਼ ਗਏ ਵਾ?
ਇੰਗਲੈਂਡ ਗਿਆ ਮੇਰਾ ਮੁੰਡਾ।
ਪਹਿਲਾਂ ਕੋਈ ਪਰਚਾ ਹੈ ਜੀ ਤੁਹਾਡੇ ਪਰਿਵਾਰ ਤੇ ਕਿਸੇ ਮੈਂਬਰ ਤੇ?
ਪਰਿਵਾਰ ਤੇ ਸਾਡੇ ਤੇ ਹੈ ਨਹੀਂ ਜੀ, ਸਾਨੂੰ ਨਹੀਂ ਪਤਾ, ਬੁੜਿਆਂ ਬੜਿਆਂ ਤੇ ਹੋਊਗਾ, ਸਾਨੂੰ ਕੀ ਪਤਾ ਹੈਗਾ ਕਿ ਸਾਡੇ ਕਿਸੇ ਤੇ ਨਹੀਂ ਪਰਚਾ ਹੈਗਾ ਆ।
ਹੁਣ ਤੁਹਾਨੂੰ ਪਹਿਲਾਂ ਕੋਈ ਹਦਾਇਤ ਮਿਲੀ ਸੀ ਪ੍ਰਸ਼ਾਸਨ ਵੱਲੋਂ?
ਹਾਂਜੀ, ਸਾਨੂੰ ਕਹਿੰਦੇ ਕੰਮ ਨਹੀਂ ਕਰਨਾ, ਅਸੀਂ ਕੋਈ ਕੰਮ ਨਹੀਂ ਭਾਜੀ ਕਰਦੇ ਆ।
ਜੇ ਨਹੀਂ ਕਰਦੇ, ਤੁਸੀਂ ਕਹਿੰਦੇ ਕਿ ਪਹਿਲਾਂ ਵੀ ਨਹੀਂ ਕਰਦੇ ਸੀਗੇ, ਫਿਰ ਕਿਹਾ ਕਿਉਂ?
ਨਾ ਅਸੀਂ, ਹਾਂਜੀ, ਘਰ ਦਾ ਗੁਜ਼ਾਰਾ ਜੀ, ਬਾਹਰ ਗਏ ਆ, ਪਾਉਂਦੇ ਮਹੀਨੇ ਦੇ ਮਹੀਨੇ ਨਿਆਣੇ ਬੱਚੇ ਪੈਸੇ ਪਾਉਂਦੇ ਆ।
ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ? ਪਹਿਲਾਂ ਵੇਚਦੇ ਸੀ ਨਸ਼ਾ?
ਨਹੀਂ ਜੀ, ਨਹੀਂ ਜੀ, ਨਹੀਂ ਨਹੀਂ ਜੀ।
ਪਹਿਲਾਂ ਕੋਈ ਮਾਮਲਾ ਦਰਜ ਹੋਇਆ?
ਦਸ ਹੈਗਾ ਤੁਹਾਡੇ ਤੇ?
ਹਾਂਜੀ, ਨਹੀਂ ਜੀ, ਨਹੀਂ ਜੀ,
ਐਫ ਆਰ ਦਰਜ ਹੈ ਨਹੀਂ ਪਹਿਲੇ ਮਾਮਲਾ ਦਰਜ ਤੁਹਾਡੇ ਤੇ?
ਤੁਹਾਡੇ ਤੁਹਾਡੇ ਪਰਿਵਾਰ ਦੇ ਜਿਹੜੇ ਮੈਂਬਰ ਘਰ ਚੋਂ ਰਹਿੰਦੇ ਹੋ, ਕਿਸ ਤੇ ਮਾਮਲਾ ਦਰਜ ਹੈਗਾ?
ਨਹੀਂ ਜੀ।
ਨਾਮ ਕੀ ਹੈ ਤੁਹਾਡੇ ਪਰਿਵਾਰ ਦਾ?
ਮਨ- ਮੇਰੇ ਨਾਲ ਚੈਰਾਮ ਆ ਉਹਦਾ, ਮੈਂ ਉਹ ਬੁੜੇ ਆ ਜੀ, ਉਦੋਂ ਉਹ ਮਰ ਗਏ, ਸਾਨੂੰ ਨਹੀਂ ਪਤਾ, ਵਿਆਹ ਕੇ ਸਾਨੂੰ ਮਰ ਗਏ। ਇੱਕ ਸੱਸ ਮੇਰੀ ਪਟੇ ਚ ਆ ਕੇ ਮੁੱਕ ਗਈ, ਪੰਜ ਨਣਾਨਾ ਜੀ। ਅਸੀਂ ਕੋਈ ਕੰਮ ਨਹੀਂ ਕਰਦੇ ਹੈਗੇ। ਕੰਮ ਸਾਡਾ ਜੀ ਆਈ ਮੇਰਾ ਬੱਚਾ ਆਧਾਰ ਗਿਆ, ਆ ਘਰ ਆ ਸਾਡਾ, ਬੱਚੇ ਬਾਹਰ ਗਏ ਆ, ਇੰਗਲੈਂਡ ਚ ਮੁੰਡਾ ਮੇਰਾ ਗਿਆ ਆ,
ਘਰ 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 ਕਿਹੜਾ ਹੈ? ਘਰ ਕਿਹੜਾ ਹੈ?
ਕਿੰਨਾ ਕਿੰਨਾ ਚਿਰ ਹੋ ਗਿਆ ਬਾਹਰ ਗਏ ਨੂੰ?
ਅੱਠ ਨੌ ਸਾਲ ਹੋ ਗਏ ਗਏ ਨੂੰ ਜੀ।
ਉਹ ਜਿਹੜਾ ਇੰਗਲੈਂਡ ਭੇਜਿਆ, ਉਹ ਇੱਕ ਨੰਬਰ 'ਚ ਗਏ ਕਿ ਦੋ ਨੰਬਰ ਦੇ ਪੈਸੇ 'ਚ ਗਏ?
ਨਹੀਂ ਜੀ, ਦੋ ਨੰਬਰ ਚ ਨਹੀਂ ਗਏ, ਇੱਕ ਨੰਬਰ 'ਚ ਗਏ, ਦੋ ਨੰਬਰ 'ਚ ਨਹੀਂ ਗਏ ਹੈਗੇ ਜੀ।
ਡੋਂਕੀ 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 ਜਾਂ ਨੰਬਰ।
ਅੱਛਾ, ਜਿਹੜੀ ਹੁਣ
ਨਹੀਂ ਜੀ, ਅਸੀਂ ਉਸੇ
ਇਹ ਹੁਣ ਕਾਰਵਾਈ ਹੋ ਰਹੀ, ਕੀ ਕਰਨਾ ਤੁਸੀਂ?
ਉਸਾਰੀ ਆ, ਇਹ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਹੋਈ ਹੈ ਕਿ ਤੁਹਾਡੀ ਪਰਮਿਸ਼ਨ ਲਈ ਆ?
ਨਹੀਂ ਜੀ, ਗੈਰ ਕਾਨੂੰਨੀ ਨਕਸ਼ੇ ਪਾਸ ਕਰਕੇ ਹੋਈ ਹੈ, ਉਦਾਂ ਕੋਈ ਗੱਲ ਨਹੀਂ ਹੋਈ ਆ।
ਨਕਸ਼ੇ ਪਾਸ ਕਰਾਏ ਆ? ਨਕਸ਼ੇ ਪਾਸ ਨੇ?
ਦੋ ਨੰਬਰ 'ਚ ਕੋਈ ਨਹੀਂ, ਨਾ ਕੋਈ ਪੱਤਿਆਂ
ਨਕਸ਼ੇ ਪਾਸ ਨੇ? ਸਵਾਲ ਸਮਝੋ, ਨਕਸ਼ੇ ਪਾਸ ਨੇ?
ਨਕਸ਼ੇ ਨਹੀਂ ਜੀ ਪਾਸ, ਕਿਸੇ ਨੇ ਵੀ ਨਹੀਂ ਕਰਾਏ ਨਕਸ਼ੇ ਪਾਸ। ਅਸੀਂ ਕਿਹੜਾ ਕੱਲਿਆਂ ਨੇ ਕਰਾਉਣਾ ਸੀ ਜੀ? ਸਾਨੂੰ ਇਸ ਬਾ- ਗੱਲ ਬਾਰੇ ਪਤਾ ਹੀ ਨਹੀਂ ਸੀ ਵੀ ਨਕਸ਼ੇ ਪਾਸ ਕਰਾਈਦੇ ਆ। ਹਾਂਜੀ।
ਅਹ ਤੁਸੀਂ ਤੁਹਾਨੂੰ ਹੁਣ ਜਦੋਂ ਅੱਜ ਅੱਜ ਕਾਰਵਾਈ ਪਾਉਣ ਆਏ ਆ, ਤੁਹਾਨੂੰ ਪਹਿਲਾਂ ਕੋਈ ਹਦਾਇਤ ਦਿੱਤੀ ਸੀ ਘਰ ਖਾਲੀ ਕਰ ਦਿਓ, ਦੋ ਦਿਨ ਪਹਿਲਾਂ ਜਾਂ ਤਿੰਨ ਦਿਨ ਪਹਿਲਾਂ?
ਹਾਂਜੀ, ਤੁਸੀਂ ਉਹ ਕਹਿੰਦੇ ਹੁਣ ਖਾਲੀ ਘਰ, ਅਸੀਂ ਜਿਹੜਾ ਦੋ ਨੰਬਰ ਦਾ ਕੰਮ ਕਰਦੇ ਵੀ ਉਹ ਤਾਂ ਕਰਦੇ, ਅਸੀਂ ਤਾਂ ਮਿਹਨਤ ਦਾ ਘਰ ਕੀਤਾ ਹੈ ਜੀ, ਇਹ ਮਿਹਨਤ ਬਣ- ਕਰੀਦੀ ਆ, ਕੰਮ ਕਰੀਦਾ ਸੀ।
ਕਿੰਨੇ ਦਿਨ ਪਹਿਲਾਂ ਦੱਸਿਆ ਤੁਹਾਨੂੰ?
ਮਾਲ ਪਸ਼ੂ ਸਾਡੇ ਟੱਬਰ ਮਾਲ ਪਸ਼ੂ ਬੁੜੇ ਚਾਰਦੇ ਆਏ, ਅਸੀਂ ਕੰਮ ਕਰਦੇ, ਲੋਕਾਂ ਦੀ ਮਿਹਨਤਾਂ ਕਰਦੇ ਆ ਜੀ ਅਸੀਂ।
ਤਾਂ ਹੁਣ ਅੰਦਰ ਪਰਿਵਾਰ 'ਚ ਤੁਸੀਂ ਦੇਖੋ ਕਿ ਹੋਰ ਵੀ ਮੈਂਬਰ ਨੇ।
ਮੇਰੇ ਤੇ ਪਰਚਾ ਵੀ ਪਾਇਆ, ਮੇਰੇ ਤੇ ਸਭ ਕੁਝ ਹੋਇਆ,
ਬੱਚੇ ਥੋੜਾ ਥੱਲੇ ਕਰ।
ਅੱਛਾ,
ਮੈਨੂੰ ਮਾਫ ਕਰ ਦਿੱਤਾ। ਜੇ ਮੈਂ ਗਲਤੀ ਮੰਨੇ ਲਈ ਸੀ ਤੇ ਫਿਰ ਮੈਨੂੰ ਮਾਫ ਕਰ ਦਿੰਦੇ।
ਹੂੰ ਦੁਬਾਰਾ ਫੇਰ ਫੇਰ ਦੁਬਾਰਾ ਕਿਉਂ ਕੀਤਾ?
ਦੁਬਾਰਾ ਕਹਿੰਦੇ ਲਿਸਟਾਂ 'ਚ ਨਾ ਆਇਆ, ਲਿਸਟਾਂ 'ਚ ਨਾ ਇਹ ਨਹੀਂ ਨਿਕਲਦੇ ਹੈਗੇ। ਕਹਿੰਦੇ ਚੰਡੀਗੜ੍ਹੋਂ ਆਉਂਦੇ, ਲਿਸਟਾਂ 'ਚ ਨਾ ਇਹੀ ਨਹੀਂ ਨਿਕਲਦੀਆਂ ਹੈਗੀ।
ਨਹੀਂ, ਤੁਸੀਂ ਵੇਚਦੇ ਸੀ ਨਸ਼ਾ, ਹੁਣ ਵੇਚਦੇ ਹੋ?
ਅਸੀਂ ਤਾਂ ਵੇਚਦੇ ਨਹੀਂ ਹੈਗੇ।
ਪਹਿਲਾਂ ਬੇ ਪਹਿਲਾਂ
ਪਹਿਲਾਂ ਸਾਡੀ ਸੱਸ ਵੇਚਦੀ ਸੀ, ਉਹ ਮੁੱਕ ਗਈ। ਹਾਂ,
ਨਹੀਂ, ਬਾਰ ਬਾਰ ਤੁਹਾਡਾ ਕਿਉਂ ਨਾ ਆਈ ਆ?
ਤੇ ਬੱਚੇ ਤੁਹਾਡੇ ਕਿੱਥੇ, ਪਰਿਵਾਰ ਕੌਣ ਆ?
ਦੋ ਘਰਾਂ ਦਾ ਕਿਉਂ, ਤਿੰਨਾਂ ਘਰਾਂ ਦਾ ਆ ਰਿਹਾ ਬਾਰ ਬਾਰ ਅੱਜ ਲਿਸਟ ਵਿੱਚ?
ਕਦ ਸਾਡੇ ਘਰ ਵਾਲੇ ਚਿੱਟੇ ਪੀਂਦੇ ਸੀਗੇ ਤਾਂ ਆ ਗਏ ਆ ਇਹ।
ਤੁਸੀਂ ਪਹਿਲਾਂ ਕਦੀ ਵਿਰੋਧ ਨਹੀਂ ਕੀਤਾ ਕਿ ਇੱਦਾਂ ਦਾ ਨਾ ਕੰਮ ਕਰੋ?
ਕਿਹਦਾ
ਤੁਹਾਡਾ ਅਮਰੀਕਾ ਮੁੰਡਾ ਸੀ, ਰਸਤੇ 'ਚ ਪਹੁੰਚ ਗਿਆ?
ਨਹੀਂ ਭੱਜਿਆ ਨਹੀਂ। ਹਾਂਜੀ,
ਨਹੀਂ, ਹੁਣ ਕਿਵੇਂ ਦੇਖਦੇ ਹੋ ਜਿਹੜਾ ਕਾਰਵਾਈ ਹੋ ਰਹੀ ਹੈ ਤੁਹਾਡੇ ਤੇ, ਨਜਾਇਜ਼ ਹੈ ਕਿ ਜਾਇਜ਼ ਹੈ?
ਇਹ ਨਜਾਇਜ਼ ਹੀ ਆ ਇਹ। ਇਹ ਕਿਹੜਾ ਹੁਣ ਦੇ ਬਣੇ, ਇਹ ਤਾਂ ਬਹੁਤ ਟਾਈਮਾਂ ਦੇ ਬਣੇ ਹੋਏ ਆ।
ਤੁਸੀਂ ਜੇਲ੍ਹ ਵੀ ਜਾ ਕੇ ਆਏ ਪਹਿਲਾਂ? ਪਹਿਲਾਂ ਜੇਲ੍ਹ ਵੀ ਗਏ, ਪਰਚੇ ਵੀ ਹੋ ਤੁਹਾਡੇ ਤੇ ਨਾ?
ਨਹੀਂ, ਸਾਡੇ ਤੇ ਕੋਈ ਪਰਚਾ ਨਾ, ਅਸੀਂ ਕਦੇ ਜੇਲ੍ਹ ਗਏ ਹੀ ਨਹੀਂ ਗਏ।
ਪਹਿਲਾਂ ਗਏ ਨਹੀਂ? ਅੱਛਾ, ਪਿਛਲੀ ਵਾਰ ਤੁਸੀਂ ਆਪ ਕਿਹਾ ਕਿ ਮੈਂ ਜੇਲ੍ਹ ਜਾ ਕੇ ਆਈ ਹਾਂ, ਉਦੋਂ ਕੰਨਾਂ ਨੂੰ ਹੱਥ ਵੀ ਲਾਇਆ ਸੀ, ਤੌਬਾ ਵੀ ਕੀਤੀ ਸੀ।
ਹਾਂਜੀ, ਤੋਬਾ ਕੀਤੀ ਸੀ ਵੀ ਸਾਨੂੰ, ਮੈਂ ਵੀ ਉਹੀ ਕਹਿੰਦੀ ਵੀ ਸਾਨੂੰ ਕਿਹੜਾ ਮਾਫ ਕਰ ਦਿੱਤਾ, ਸਾਨੂੰ ਕਿਹੜਾ ਘਰ ਬੈਠਣ ਦਿੱਤਾ ਜੇ ਅਸੀਂ ਕੀਤੀ ਸੀਗੀ।
ਅੱਛਾ
ਸਾਨੂੰ ਤਾਂ ਸਾਡੇ ਤਾਂ ਸਾਨੂੰ ਉਦੋਂ ਦੁੱਗਣੀ ਸਾਡੇ ਤੇ ਸਖਤਾਈ ਕਰ ਦਿੱਤੀ ਸੀਗੀ ਇਹਨਾਂ ਨੇ।
ਅੱਛਾ,
ਹਾਂ,
ਨਹੀਂ, ਬਾਹਰ ਜਿਹੜੇ ਭੰਦੇ ਆ ਉਹ ਅਨਕਰੋਜ਼, ਉਹ ਨਾ ਬਣਾਓ ਤੁਸੀਂ, ਇਹ ਵੱਧ ਰਹੇ ਬਣਾਉਂਦੇ ਘਰ।
ਵਾਧਰਾ ਜਿਹੜਾ ਵਾਧੂ ਨਾ ਬਣਾਈ
ਚਲੋ ਕੋਈ
ਤੁਸੀਂ ਵੀ ਦਿਖਾ
ਆ।
ਨਹੀਂ, ਹੁਣ ਨਾ ਬਣਾਵਾਂਗੇ, ਹੁਣ ਪਤਾ ਲੱਗ ਗਿਆ ਵੀ ਇਹ ਹਿੰਦੂ ਨਹੀਂ ਸਾਡਾ।
ਦਿਓ। ਪਿਛਲੀ ਵਾਰ ਵੀ ਭੰਨੇ ਸੀ, ਦੁਬਾਰਾ ਫੇਰ ਤੁਸੀਂ ਬਣਾ ਲਿਆ।
ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇੱਕ ਘਰ ਦੇ ਅੰਦਰੋਂ। ਹਾਂਜੀ, ਕੀ ਕਹਿੰਦੇ ਆ?
ਅਸੀਂ ਨੀ ਕੁਛ ਕਹਿੰਦੇ, ਤੂੰ ਸਾਡੇ ਵੱਲ ਨੂੰ ਕੈਮਰਾ ਕਰਦਾ ਰਹਿੰਦਾ, ਕੀ ਗੱਲ ਹੋਈ?
ਨਹੀਂ, ਤੁਸੀਂ ਕੋਈ ਨਾ ਤੁਸੀਂ ਕੋਈ ਹੋਰ ਗੱਲ ਕਰਦੇ ਸੀ ਨਾ, ਕਰ ਲਓ ਜਿਹੜੀ ਗੱਲ ਹੈ, ਆਪਣਾ ਪੱਖ ਰੱਖ ਲਓ, ਫੇਰ ਮੁੜ ਕੇ ਕਹੋਗੇ ਪੱਖ
ਬਾਕ ਅਸੀਂ ਭਰਾਵਾ ਕਾਹਦੇ ਰੱਖਣਾ, ਸਾਡੇ ਕਿਹੜੇ ਬਾ- ਦੋ ਨੰਬਰ ਦੇ ਆ? ਸਾਡੇ ਤਾਂ ਇਹ ਬੱਚੇ ਬਾਹਰ ਗਏ, ਉਹਨਾਂ ਨੇ ਕਮਾਈਆਂ ਕਰਕੇ ਅਗਲੇ ਦਿਹਾੜੀਆਂ ਕਰਦੇ ਆ, ਅਗਲੇ ਦਿਹਾੜੀਆਂ ਕਰ ਕਰਕੇ ਅਗਲਿਆਂ ਨੇ ਪਾਏ ਆ। ਆ ਇੱਥੇ ਇੰਨਾ ਨਾ ਡੂੰਘਾ ਹੜ੍ਹ ਆਂਦਾ, ਉਹਦੇ ਕਰਕੇ ਅਸੀਂ ਉੱਚੇ ਮਕਾਨ ਬਣਾਏ ਹੋਏ ਆ। ਇੱਥੇ ਕਿਤੇ ਮਾਰ ਦਾਣੇ ਵੀ ਨੀ, ਸਾਰਾ ਦਾਜ ਵੀ ਨਿਆਣਿਆਂ ਦਾ ਲੂਹ ਹੋਇਆ ਹੈ, ਗਾੜਿਆ ਆ।
ਪਰਮਿਸ਼ਨ ਲੈ ਲੈਣੀ ਸੀ।
ਹਾਲਾਂਕਿ ਉਹ ਜਿਹੜੀ ਲੇਡੀ, ਉਹਦੇ ਵੱਲੋਂ ਕਿਸੇ ਕਸਬੇ ਦਾ ਨਾਂ ਲਿਆ ਗਿਆ, ਕਹਿੰਦੇ ਉਸ ਕਸਬੇ 'ਚ ਵਿਕਦਾ ਔੜ ਕਿਹਾ ਗਿਆ ਉਹਨਾਂ ਵੱਲੋਂ, ਲੇਕਿਨ ਜਦ ਉਹਨਾਂ ਮੂਹਰੇ ਮਾਈਕ ਕੀਤਾ ਗਿਆ ਤਾਂ ਕਹਿੰਦੇ ਮੈਂ ਨਹੀਂ ਬੋਲਣਾ, ਵੀ ਮੇਰੇ ਤੋਂ ਨਾ ਪੁੱਛੋ। ਉਹਨਾਂ ਵੱਲੋਂ ਨਾਮ ਲਿਆ ਗਿਆ। ਹੁਣ ਉਹਨੀ ਨਾਮ ਕਿਉਂ ਲਿਆ, ਇਹ ਤਫਤੀਸ਼ ਦਾ ਵਿਸ਼ਾ, ਤਫਤੀਸ਼ ਦਾ ਮੈਟਰ ਹੈ। ਹਾਲਾਂਕਿ ਇੱਧਰ ਜਿਹੜੇ ਸਵਾਲ ਪੁੱਛੇ ਜਾ ਰਹੇ ਇੱਕ ਲੇਡੀ ਤੋਂ, ਕਹਿੰਦੇ ਕਿ ਜੋ ਮੌਕੇ ਤੇ ਗੱਲਬਾਤ ਮੈਂ ਸੁਣੀ, ਉਹ ਕਹਿੰਦੇ ਪਿਛਲੀ ਵਾਰ ਗੱਲ ਕੁਝ ਹੋਰ ਕਹੀ ਸੀ ਤੇ ਹੁਣ ਕੁਝ ਹੋਰ ਕਹਿ ਰਹੇ ਆ। ਤੇ ਆਹ ਤੁਸੀਂ ਦੇਖ ਸਕਦੇ ਹੋ ਤਰਕ ਇੱਕ ਸਾਹਮਣੇ ਜਿਹੜੀ ਲੇਡੀ ਹੈ, ਜਿਹੜੀ ਇਸ ਘਰ 'ਚ ਰਹਿੰਦੀ ਹੈ, ਉਹ ਕਹਿੰਦੀ ਕਿ ਜੀ ਸਾਡੇ ਪਾਣੀ ਜ਼ਿਆਦਾ ਆ ਜਾਂਦਾ ਤਾਂ ਅਸੀਂ ਘਰ ਉੱਚੇ ਕੀਤੇ ਆ। ਪਰ
ਅਸੀਂ ਆਪੇ ਢਾਹ ਚਲੋ ਕੋਈ ਨਾ, ਜੇ ਤੁਸੀਂ ਕਹਿੰਦੇ ਤੁਹਾਡੇ ਨਾਲ ਹੀ ਆ।
ਸੋ ਤੁਸੀਂ ਦੇਖੋ ਕਿ ਕੋਠਿਆਂ ਤੋਂ ਕੋਠਿਆਂ ਤੇ ਲੋਕ ਖੜੇ ਨੇ। ਵੀ ਜੇ ਆਪਣੇ ਸੱਜੇ ਪਾਸੇ ਵੀ ਦਿਖਾ ਦਈਏ, ਉਧਰ ਕੋਠਿਆਂ ਤੇ ਬੱਚੇ ਲੋਕ ਖੜੇ ਨੇ, ਕਾਰਵਾਈ ਦੇਖ ਰਹੇ ਨੇ। ਇਹ ਤੋਂ ਇੱਕ ਮੈਸੇਜ ਤਾਂ ਜਾਂਦਾ ਹੈ, ਮੈਸੇਜ ਤਾਂ ਇੱਕ ਜਾਂਦਾ ਹੈ ਕਿ ਜੇ ਤੁਸੀਂ ਨਸ਼ਿਆਂ ਦਾ ਕਾਰੋਬਾਰ ਕਰਦੇ ਹੋ ਤਾਂ ਫਿਰ ਬਖਸ਼ੇ ਨਹੀਂ ਜਾਓਗੇ। ਇਹ ਤੋਂ ਇੱਕ ਮੈਸੇਜ ਤਾਂ ਸਪਸ਼ਟ ਹੁੰਦਾ, ਕਲੀਅਰ ਹੁੰਦਾ। ਪਰ ਜਿੰਨੀ ਕੁ ਗੱਲ ਮੈਂ ਵੀ ਸਮਝ ਪਾਇਆ, ਉੱਤੋਂ ਇਹ ਪਤਾ ਲੱਗਦਾ ਕਿ ਕਾਉਂਸਲਿੰਗ ਬਹੁਤ ਜ਼ਰੂਰੀ ਹੈ, ਇਹਨਾਂ ਪਰਿਵਾਰਾਂ ਦੀ ਕਾਉਂਸਲਿੰਗ ਬਹੁਤ ਜ਼ਰੂਰੀ ਹੈ।
ਸ਼ਿਕਾਇਤ
ਉਹ ਇੱਕ ਵਾਰੀ ਇੱਕ ਆਪਣਾ ਕਰ ਰਹੇ ਨੇ, ਉਸ ਤੋਂ ਬਾਅਦ
ਵੀ ਇਹ ਡਰੱਗ ਦੇ ਨਾਲ ਨਹੀਂ ਕੰਸਟਰਕਸ਼ਨਾਂ ਕੀਤੀਆਂ ਹੋਈਆਂ ਔਰ ਇਲੀਗਲ ਕੀਤੀਆਂ।
ਨੂਰਪੁਰ ਸਾਹਿਬ।
ਔਰ ਉਹਨਾਂ ਤੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਆਪਣਾ ਜੋ ਵੀ ਤੁਸੀਂ ਮਕਾਨ ਬਣਾਉਣਾ, ਕੁਝ ਵੀ ਕਰਨਾ, ਐਜ਼ ਪਰ ਲਾ ਬਣਾਓ। ਔਰ ਨਾਲ ਦੀ ਨਾਲ ਮੁਹੱਲੇ ਵਾਲਿਆਂ ਨੂੰ ਵੀ ਬੇਨਤੀ ਆ ਵੀ ਇਹ ਮਾੜੇ ਧੰਦੇ ਛੱਡ ਕੇ ਸਹੀ ਕੰਮ ਕਰੋ ਔਰ ਅਸੀਂ ਤੁਹਾਡਾ ਪ੍ਰਸ਼ਾਸਨ ਤੁਹਾਡੇ ਸਾਥ ਹੈ।
ਆਓ ਆ ਜਾਓ ਭਾਜੀ।
ਸਰ, ਅੱਜ ਦੀ ਕਾਰਵਾਈ ਤੇ ਕੀ ਕਹੋਗੇ?
ਦੱਸ ਤਾਂ ਦੇ ਤਾਂ ਦਿੱਤੀ ਭਾਜੀ ਨੂੰ,
ਉਹ ਉਧਰ ਜੀ,
ਦੇ ਦਿੱਤੀ ਆ ਭਾਜੀ ਨੂੰ।
ਅੱਛਾ ਥੋੜਾ ਦੱਸ ਦਿਓ ਜੀ, ਅੱਜ ਦੀ ਕਾਰਵਾਈ ਤੇ ਕੀ ਕਹੋਗੇ ਜੀ?
ਹਾਂਜੀ ਹਾਂਜੀ, ਆਪਾਂ ਸ਼ਹੀਦ ਭਗਤ ਸਿੰਘ ਨਗਰ ਦੇ ਕਲਰਾ ਮਹੱਲੇ ਦੇ ਵਿੱਚ ਖੜੇ ਹੈਗੇ ਆ ਔਰ ਜਿੱਦਾਂ ਤੁਹਾਨੂੰ ਪਹਿਲਾਂ ਹੀ ਪਤਾ ਹੈਗਾ, ਪਹਿਲਾਂ ਵੀ ਇੱਥੇ ਡਿਮੋਲਿਸ਼ ਜਿਹੜੀਆਂ ਸੀਗੇ, ਜਿਹੜੇ ਇਲੀਗਲ ਤਰੀਕੇ ਨਾਲ ਕੰਸਟਰਕਸ਼ਨ ਕੀਤੀ ਹੋਈ ਸੀ, ਉਹ ਡਿਮੋਲਿਸ਼ ਕੀਤੀ ਗਈ ਸੀਗੀ।
ਜੀ
ਔਰ ਮੋਸਟਲੀ ਘਰ ਉਹੀ ਹੈਗੇ ਆ ਇਹ ਜਿਹੜੇ ਡਰੱਗਸ ਦੇ ਨਾਲ ਰਿਲੇਟਡ ਹੈਗੇ ਆ।
ਜੀ ਜੀ
ਉਹਨਾਂ ਨੇ ਅਨਆਥੋਰਾਈਜ਼ ਕੰਸਟਰਕਸ਼ਨ ਕੀਤੀ ਹੋਈ ਸੀ। ਉਹ ਕਮੇਟੀ ਵਾਲਿਆਂ ਨੇ ਸਾਨੂੰ ਲਿਖ ਕੇ ਭੇਜਿਆ ਸੀ, ਸਿਕਿਉਰਿਟੀ ਮੰਗੀ ਸੀ। ਉਹਦੇ ਸੰਬੰਧ ਵਿੱਚ ਪਹਿਲਾਂ ਵੀ ਡਿਮੋਲਿਸ਼ ਕੀਤੇ ਸੀ, ਅੱਜ ਫਿਰ ਦੁਬਾਰਾ ਆਏ ਆ।
ਜੁਆਇੰਟ ਆਪਰੇਸ਼ਨ ਹੈ ਜੀ।
ਹਾਂਜੀ, ਜੁਆਇੰਟ ਆਪਰੇਸ਼ਨ ਆ ਸਾਡਾ।
ਜੀ ਸਰ, ਉਹ ਘਰ ਤੇ ਪਹਿਲਾਂ ਵੀ ਕਾਰਵਾਈ ਸੀ, ਉਹਨਾਂ ਨੇ ਫਿਰ ਉਸਾਰੀ ਕਰ ਲਈ ਜੀ।
ਉਹ ਤਾਂ ਹੀ ਡਿਮੋਲਿਸ਼ ਕੀਤਾ ਇਹਨਾਂ ਨੇ, ਬਗੈਰ ਕਿਸੇ ਪਰਮਿਸ਼ਨ ਤੋਂ ਦੁਬਾਰਾ ਫਿਰ ਕੰਸਟਰਕਸ਼ਨ ਕਰ ਲਈ ਸੀ, ਤਾਂ ਫਿਰ ਡਿਮੋਲਿਸ਼ ਕੀਤਾ।
ਪਰਮਿਸ਼ਨ।
ਹੁਣ ਇਹ ਅਨਆਥੋਰਾਈਜ਼ ਤੁਸੀਂ ਦੋ ਚੀਜ਼ਾਂ ਨਹੀਂ ਕਰ ਸਕਦੇ ਕਿਸੇ ਵੀ ਹਾਲਤ ਵਿੱਚ, ਡਰੱਗ ਨਾਲ ਕਮਾਈ ਵੀ ਕਰੋ ਔਰ ਇਸ ਤਰੀਕੇ ਨਾਲ ਅਨਆਥੋਰਾਈਜ਼ ਤੁਸੀਂ।
ਸਰ, ਜਿਵੇਂ ਸਰ ਇੱਕ ਲੇਡੀ ਨਾਲ ਗੱਲ ਕੀਤੀ, ਉਹਨਾਂ ਤਰਕ ਦਿੱਤਾ, ਕਹਿੰਦੇ ਸਾਡੇ ਬੱਚੇ ਪਰਦੇਸਾਂ 'ਚ ਨੇ ਜਾਂ ਬੱਚੇ ਬਾਹਰੋਂ ਪੈਸੇ ਭੇਜਦੇ ਆ, ਲੇਕਿਨ ਗੱਲ ਇਹ ਵੀ ਸਾਹਮਣੇ ਆਉਂਦੀ ਕਿ ਦਸ ਦਸ ਜਾਂ ਦਰਜਨਾਂ ਦਰਜਨਾਂ ਪਰਚੇ ਨੇ ਪਹਿਲਾਂ ਤੋਂ ਹੀ। ਹੁਣ ਗੈਰ ਕਾਨੂੰਨੀ ਢੰਗ ਨਾਲ ਉਸਾਰੀ ਕੀਤੀ, ਉੱਤੇ ਕਾਰਵਾਈ ਤਾਂ ਹੋ ਗਈ, ਲੇਕਿਨ ਗੈਰ ਕਾਨੂੰਨੀ ਢੰਗ ਨਾਲ ਜਿਹੜੀ ਆਮਦਨ ਇਕੱਠੀ ਕਰੀ ਬੈਠੇ ਆ, ਕਿ ਉਹਦੀ ਵੀ ਜਾਂਚ ਹੋਊਗੀ?
ਦੇਖੋ, ਐਨਡੀਪੀਐਸ ਐਕਟ ਦੇ ਲਾਅ ਦੇ ਮੁਤਾਬਕ ਇਹਨਾਂ ਸਾਰਿਆਂ ਤੋਂ ਲਿਆ ਗਿਆ ਆ ਵੀ ਜਿਹੜੀ ਤੁਸੀਂ ਕੰਸਟਰਕਸ਼ਨ ਕੀਤੀ ਹੈਗੀ ਆ, ਜਿਹੜੀ ਪਿੱਛੇ ਤੁਸੀਂ ਦੇਖੀ ਹੋਣੀ ਆ, ਵੱਡੀ ਕੋਠੀ ਬਣੀ ਹੋਈ ਆ, ਔਰ ਉਹਦੇ ਤੋਂ ਐਜ਼ ਪਰ ਲਾ ਜਿਹੜੀ ਅਟੈਚਮੈਂਟ ਹੈਗੀ, ਉਦੋਂ ਬਾਅਦ ਕੁਰਕੀ ਹੈ, ਉਹ ਪ੍ਰੋਸੈਸ ਹੈਗਾ ਆ, ਉਹ ਨੈਕਸਟ ਸਟੈਪ ਹੈਗਾ, ਉਹਦੇ ਤੇ ਸਾਡਾ ਆਲਰੇਡੀ ਵਰਕ ਚੱਲ ਰਿਹਾ ਹੈਗਾ।
ਨਹੀਂ, ਆਲਰੇਡੀ ਸਰ ਇਹ ਕੋਠੀ ਜਿਹੜੀ ਕੁਰਕ ਕਰਾਈ ਹੋਈ ਹੈ।
ਜਿਹੜੀ ਇਹ ਵਾਲੀ ਜਿਹੜੀ ਇਹ ਆਲਰੇਡੀ ਅਟੈਚ ਹੈਗੀ ਹੈ।
ਹਾਂ, ਜਿਹੜੀ ਤੁਸੀਂ ਗੱਲ ਕਰ ਰਹੇ ਸੀਗੇ ਨਾ ਜੀ, ਇਹ ਆਲਰੇਡੀ ਦੋ ਕੋਠੀਆਂ ਇੱਥੇ ਹੈਗੀਆਂ ਜਿਹੜੀਆਂ ਆਲਰੇਡੀ ਅਟੈਚ ਹੈ, ਉਹ ਫਰੀਜ਼ਿੰਗ ਦੇ ਪ੍ਰੋਸੈਸ ਚੱਲ ਰਿਹਾ। ਕੰਪੀਟੈਂਟ ਅਥਾਰਟੀ ਜਿਹੜੀ ਹੈਗੀ ਦਿੱਲੀ, ਉਹਦੇ ਵੱਲੋਂ ਇਹ ਪ੍ਰਾਪਰਟੀਆਂ ਅਟੈਚ ਕਰਵਾਈਆਂ ਜਾ ਚੁੱਕੀਆਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਕੇ।
ਬਹੁਤ ਸ਼ੁਕਰੀਆ। ਤਾਂ ਤੁਸੀਂ ਪੁਲਿਸ ਦਾ ਪੱਖ ਸੁਣਿਆ, ਉਹ ਕਹਿੰਦੇ ਕਿ ਜਿਹੜੀ ਗੱਲ ਕਰ ਰਹੇ ਆ, ਜਿਹੜਾ ਸਵਾਲ ਅਸੀਂ ਪੁੱਛਿਆ ਸੀ ਕਿ ਗੈਰ ਕਾਨੂੰਨੀ ਢੰਗ ਨਾਲ ਆਮਦਨ ਇਕੱਠੀ ਕੀਤੀ ਹੈ, ਕਹਿੰਦੇ ਉਸ ਦੀ ਵੀ ਜਾਂਚ ਚੱਲ ਰਹੀ ਹੈ, ਕੰਪੀਟੈਂਟ ਅਥਾਰਟੀ ਨੂੰ ਭੇਜੀ ਗਏ ਆ ਡਾਕੂਮੈਂਟਸ ਔਰ ਉਸ ਤੋਂ ਬਾਅਦ ਪ੍ਰਾਪਰਟੀ ਜਿਹੜੀ ਕਹਿੰਦੇ ਫਰੀਜ਼ ਕਰਾਈ ਜਾਵੇਗੀ, ਉਹ ਨੈਕਸਟ ਸਟੈਪ ਹੈ। ਆ ਜਿਹੜੀ ਗੱਲ ਪਹਿਲਾਂ ਅਸੀਂ ਕਰਦੇ ਸੀਗੇ ਕਿ ਉਸਾਰੀ ਦੁਬਾਰਤੀ ਕਰ ਲਈ ਸੀਗੀ, ਪਿਛਲੇ ਸਮੇਂ ਕਾਰਵਾਈ ਹੋਈ ਸੀਗੀ ਔਰ ਪੁਲਿਸ ਪ੍ਰਸ਼ਾਸਨ ਦਾ ਉਦੋਂ ਪੀਲਾ ਪੰਜਾ ਚੱਲਿਆ ਸੀ, ਤੇ ਅੱਜ ਇੱਕ ਵਾਰ ਫਿਰ ਤੋਂ ਦੁਆਰਤੀ ਚੱਲਿਆ, ਕਿਉਂਕਿ ਇਹਨਾਂ ਨੇ ਜਿਹੜੀ ਦੁਆਰਤੀ ਉਸਾਰੀ ਕਰ ਲਈ ਸੀਗੀ। ਇਹ ਤਸਵੀਰਾਂ ਤੁਹਾਨੂੰ ਕਲਰਾ ਮਹੱਲੇ ਤੋਂ ਦਿਖਾ ਰਹੇ ਹਾਂ। ਇੱਕ ਮੈਸੇਜ ਇੱਥੋਂ ਸਪਸ਼ਟ ਹੁੰਦਾ ਹੈ ਕਿ ਜੇਕਰ ਤੁਸੀਂ ਨਸ਼ੇ ਦੀ ਤਸਕਰੀ ਕਰੋਗੇ, ਜੇਕਰ ਤੁਸੀਂ ਪੰਜਾਬ ਨਾਲ ਧੋਖਾ ਕਰੋਗੇ, ਤਾਂ ਤੁਸੀਂ ਬਖਸ਼ੇ ਨਹੀਂ ਜਾਓਗੇ। ਮੈਸੇਜ ਕਲੀਅਰ ਹੁੰਦਾ ਹੈ। ਲੇਕਿਨ ਜਿਵੇਂ ਇੱਥੇ ਇੱਕ ਲੇਡੀ ਨੇ ਗੱਲ ਆਖੀ ਹੈ, ਕਹਿੰਦੇ ਕਿ ਪਿੱਛੋਂ ਸਪਲਾਈ ਨਹੀਂ ਬੰਦ ਹੁੰਦੀ। ਹਾਲਾਂਕਿ ਕਾਉਂਸਲਿੰਗ ਦਾ ਵਿਸ਼ਾ ਹੈ, ਇਹਨਾਂ ਲੋਕਾਂ ਨੂੰ ਸਮਝਾਉਣਾ ਚਾਹੀਦਾ, ਜੇ ਪਿੱਛੋਂ ਬੰਦ ਨਹੀਂ ਹੁੰਦੀ ਤੁਸੀਂ ਬੰਦ ਕਰ ਦਿਓ, ਤੁਸੀਂ ਡਿਮਾਂਡ ਨਾ ਰੱਖੋ, ਉਹ ਕਾਉਂਸਲਿੰਗ ਦਾ ਵਿਸ਼ਾ। ਲੇਕਿਨ ਉਹ ਸਵਾਲ ਉਹ ਵੀ ਵਾਜਿਬ ਹੈ ਕਿ ਪਿੱਛੋਂ ਸਪਲਾਈ ਜਿਹੜੀ ਹੈ ਉਹ ਬਾਰਡਰਾਂ ਤੋਂ ਜਦੋਂ ਇਸ ਪਾਸੇ ਆ ਜਾਂਦੀ ਆ, ਇਹ ਲੋਕ ਤਾਂ ਹੰਢੇ ਹੋਏ ਨੇ, ਇਹ ਲੋਕ ਤਾਂ ਜਿਹੜੇ ਪੁਰਾਣੇ ਪਾਪੀ ਨੇ, ਔਰ ਪੁਰਾਣੇ ਪਾਪੀ ਜੇ ਸਮਝਾਣੇ ਇੰਨੇ ਸੌਖੇ ਹੁੰਦੇ ਤਾਂ ਨਸ਼ਾ ਕਦੋਂ ਤਾਂ ਬੰਦ ਹੋ ਜਾਂਦਾ, ਤਿੰਨ ਸਰਕਾਰਾਂ ਨਾ ਬਦਲਦੀਆਂ। ਇਹ ਤੁਸੀਂ ਕੰਸਟਰਕਸ਼ਨ ਜਿਹੜੀ ਹੈ ਇਹ ਦੇਖ ਸਕਦੇ ਹੋ, ਇਹਨੂੰ ਡਿਸਟਰਕਟ ਕੀਤਾ ਗਿਆ, ਟੀਅਰ ਕੀਤਾ ਗਿਆ, ਬੁਲਡੋਜ਼ਿੰਗ ਹੋਈ ਹੈ ਔਰ ਮੈਸੇਜ ਜਿਹੜਾ ਕਲੀਅਰ ਜਾਂਦਾ ਹੈ, ਨਗਰ ਕੌਂਸਲ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਜੁਆਇੰਟ ਆਪਰੇਸ਼ਨ ਹੋਇਆ। ਇੱਕ ਵਾਰ ਫਿਰ ਤੋਂ ਇਸ ਇੱਕ ਇਸ ਤਰੀਕੇ ਲੱਗ ਰਿਹਾ ਜਿਵੇਂ ਐਕਸ਼ਨ ਰੀਪਲੇ ਹੋਇਆ ਹੁੰਦਾ ਕਿ ਪਹਿਲਾਂ ਵੀ ਇਸੇ ਤਰੀਕੇ ਕਾਰਵਾਈ ਹੋਈ ਸੀ, ਲੇਕਿਨ ਇਹ ਲੋਕ ਨਹੀਂ ਬਦਲੇ ਔਰ ਹੁਣ ਇੱਕ ਵਾਰ ਫਿਰ ਤੋਂ ਐਕਸ਼ਨ ਰੀਪਲੇ ਹੋਇਆ। ਤਸਵੀਰਾਂ ਬਿਲਕੁਲ ਸੇਮ ਨੇ, ਉਸੇ ਤਰੀਕੇ ਵੱਡੀ ਗਿਣਤੀ ਵਿੱਚ ਮੁਲਾਜ਼ਮ ਮੌਜੂਦ ਨੇ, ਉਸੇ ਤਰੀਕੇ ਜਿਹੜੇ ਲੋਕ ਹਾਂ ਦਾ ਨਾਰਾ ਮਾਰਦੇ ਸੀ ਪੰਜਾਬ ਸਰਕਾਰ ਦੇ ਹੱਕ 'ਚ ਉਹ ਮੌਜੂਦ ਨੇ, ਉਸੇ ਤਰੀਕੇ ਡੀਐਸਪੀ ਰਾਜਕੁਮਾਰ ਇੱਥੇ ਮੌਜੂਦ ਨੇ ਔਰ ਉਸੇ ਉਸੇ ਤਰੀਕੇ ਕਾਉਂਸਲਿੰਗ ਵੀ ਕੀਤੀ ਜਾ ਰਹੀ ਹੈ। ਲੇਕਿਨ ਐਕਸ਼ਨ ਰੀਪਲੇ ਹੈ, ਪਰ ਅਸਰ ਕਿੰਨਾ ਕੁ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ। ਉਮੀਦ ਕਰਦੇ ਜਿਹੜੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਸੀ ਪਹੁੰਚ ਗਈ ਹੋਵੇਗੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।